ਜਦੋਂ ਨਿਰੰਕਾਰੀ ਕਾਂਡ ਹੋਇਆ, ਬੇਦੋਸ਼ੇ ਸਾਡੇ ਸਿੰਘਾਂ ਨੂੰ ਬਾਦਲ ਹੋਰਾਂ ਦੀ ਸ਼ਹਿ ਦੇ ਹੇਠ, ਅਕਾਲੀ ਸਰਕਾਰ ਦੀ ਸ਼ਹਿ ਦੇ ਹੇਠ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਸਾਡੇ ਤੇਰਾਂ ਸਿੰਘ ਸ਼ਹੀਦ ਕੀਤੇ ਗਏ। ਬਹੁਤ ਸਾਰੇ ਜ਼ਖਮੀ ਵੀ ਹੋਏ, ਕਿਉਂਕਿ ਜਿਹੜੇ ਸਾਡੇ ਸਿੰਘ ਤਦ ਸ਼ਹੀਦ ਹੋ ਗਏ, ਉਹ ਲੜਨ ਦੀ ਤਿਆਰੀ ਵਿੱਚ ਨਹੀਂ ਸੀਗੇ। ਉਹ ਤੇ ਅ- ਅਰਜ਼ ਕਰਨ ਗਏ ਸੀ ਕਿ ਤੁਸੀਂ ਨਿਰੰਕਾਰੀ ਨੂੰ ਕਿ ਤੁਸੀਂ ਇਹ ਜਿਹੜਾ ਕੂੜ ਕੁਫਰ ਧਰਮ ਦੇ ਖਿਲਾਫ ਬੋਲ ਰਹੇ ਹੋ, ਇਹ ਬੰਦ ਕਰੋ। ਪਰ ਅੱਗੋਂ ਉਹ ਤਿਆਰੀ ਕਰੀ ਬੈਠੇ ਸੀ ਜਿਨ੍ਹਾਂ ਨੇ ਨਿਹੱਥਿਆਂ ਤੇ ਹਮਲਾ ਕਰ ਦਿੱਤਾ। ਆਰਮੀ ਨੇ ਪੂਰੇ ਪੰਜਾਬ ਨੂੰ ਆਪਣੇ ਕਲਾਵੇ ਵਿੱਚ ਲਿਆ ਹੋਇਆ ਔਰ ਕਰਫਿਊ ਵੀ ਲੱਗਿਆ ਔਰ ਇੱਕ ਘੰਟੇ ਦਾ ਟਾਈਮ ਹੈ, ਕੋਈ ਆਪਣੇ ਘਰ ਜਿੱਥੇ ਜਿੱਥੇ ਹੈਗੇ ਆ, ਜੇ ਘਰਾਂ 'ਚ ਪਹੁੰਚਣਾ ਚਾਹੁੰਦਾ ਪਹੁੰਚ ਜਾਓ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਨੂੰ ਮੇਰੇ ਘਰ ਛੱਡੋ, ਪਰ ਉਹ ਕਹਿੰਦੇ ਕਿ ਨਹੀਂ, ਤੁਹਾਡਾ ਨਾਮ ਪਹਿਲਾਂ ਹੀ ਹਿੱਟ ਲਿਸਟ ਵਿੱਚ ਹੈ ਪੁਲਿਸ ਵਾਲਿਆਂ ਦੀ, ਇਸ ਕਰਕੇ ਅਸੀਂ ਇਹ ਰਿਸਕ ਨਹੀਂ ਲੈ ਸਕਦੇ। ਜਦੋਂ ਕਰਫਿਊ ਹਟੇਗਾ, ਅਸੀਂ ਤੁਹਾਨੂੰ ਆਪੇ ਹੀ ਛੱਡ ਆਵਾਂਗੇ। ਕਿ ਪੰਜਾਬ ਪੁਲਿਸ ਮੈਨੂੰ ਕਿਸੇ ਵੇਲੇ ਵੀ ਅਰੈਸਟ ਕਰ ਸਕਦੀ ਹੈ, ਪਰ ਇਸ ਗੱਲ ਦਾ ਚਿੱਤ ਚੇਤਾ ਵੀ ਨਹੀਂ ਸੀ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਆਰਮੀ ਮੇਰੇ ਘਰ ਨੂੰ ਇਹੋ ਜਿਹਾ ਘੇਰਾ ਪਾਏਗੀ ਕਿ ਜਿਵੇਂ ਪਤਾ ਨਹੀਂ ਮੈਂ ਕੋਈ ਦੋਸ਼ੀ ਹਾਂ, ਕਿਹੜੇ ਕੋਈ ਜਸੂਸ ਹਾਂ। ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਮੈਨੂੰ ਕੋਈ ਦੋਸ਼, ਕਿਸ ਦੋਸ਼ ਦੇ ਤਹਿਤ ਹਿੰਦੁਸਤਾਨ ਦੀ ਆਰਮੀ ਨੇ, ਹਿੰਦੁਸਤਾਨ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ। ਸੇਵਾ ਕੌਮ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਕੌਮ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੀ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ੀ ਹੋਈ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਉਹਨਾਂ ਸ਼ਹੀਦਾਂ ਦੇ ਪਰਿਵਾਰ ਇੱਥੇ ਇਕੱਠੇ ਹੋਏ ਹਾਂ, ਇੱਕ ਦੂਸਰੇ ਦੇ ਰੂਬਰੂ ਹੋਏ ਹਾਂ, ਜਿਨ੍ਹਾਂ ਨੇ ਦੇਸ਼, ਜਿਨ੍ਹਾਂ ਨੇ ਧਰਮ ਦੀ ਖਾਤਰ, ਜਿਨ੍ਹਾਂ ਨੇ ਕੌਮ ਦੀ ਖਾਤਰ ਔਰ ਆਪਣੇ ਕੌਮੀ ਘਰ ਖਾਲਿਸਤਾਨ ਦੇ ਲਈ ਆਪਣੇ ਜਾਨਾਂ ਤੱਕ ਵਾਰ ਦਿੱਤੀਆਂ, ਪਰ ਮੁਖੋਂ ਸੀ ਨਹੀਂ ਉਚਾਰੀ। ਹਾਕਮਾਂ ਦੇ, ਹਕੂਮਤਾਂ ਦੇ, ਪੁਲਿਸ ਦੇ ਜ਼ਬਰ ਜਿਹੜਾ ਆਪਣੇ ਪਿੰਡੇ ਤੇ ਸਹੇ, ਪਰ ਮੁਖੋਂ ਸੀ ਨਹੀਂ ਉਚਾਰੀ। ਉਹਨਾਂ ਸਾਰੇ ਪਰਿਵਾਰ ਇੱਥੇ ਇਕੱਠੇ ਹੋਏ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਸਜਦਾ। ਔਰ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਅਸੀਂ ਉਸ ਧਰਤੀ ਤੇ ਇਕੱਠੇ ਹੋਏ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਫਰਜ਼ੰਦ ਔਰ ਉਹਨਾਂ ਦੇ ਮਾਤਾ ਜੀ ਗੁਜਰ ਕੌਰ ਜੀ ਨੂੰ ਜ਼ਾਲਮ ਹਕੂਮਤ ਵੱਲੋਂ ਸ਼ਹੀਦ ਕੀਤਾ ਗਿਆ ਸੀ ਔਰ ਜਿੱਥੇ ਉਹਨਾਂ ਦੇ ਲਹੂ ਰੰਗੀ ਧਰਤੀ ਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਔਰ ਇਹ ਸਾਰਾ ਅੱਜ ਦੇ ਦਿਨ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਹਾਂ, ਇਸ ਦਾ ਸਾਰਾ ਸਿਹਰਾ ਜਾਂਦਾ ਹੈ ਭਾਈ ਸਾਹਿਬ ਭਾਈ ਐਮ ਐਸ ਮੁਲਤਾਨੀ ਸਾਹਿਬ ਨੂੰ, ਜੋ ਕਿ ਯੂ ਐਸ ਏ ਤੋਂ ਨੇ, ਕਿਉਂਕਿ ਅੱਜ ਦਾ ਸਾਰਾ ਕਾਰਜ ਜੋ ਵੀ ਹੈ, ਇਹ ਉਹਨਾਂ ਵੱਲੋਂ ਹੀ ਉਲੀਕਿਆ ਹੋਇਆ ਪ੍ਰੋਗਰਾਮ ਹੈ। ਗੁਰੂ ਪਿਆਰਿਓ, ਕਹਿੰਦੇ ਆ ਕਿ ਸ਼ਹੀਦ ਹੀ ਕਿਸੇ ਕੌਮ ਦਾ ਸਰਮਾਇਆ ਹੁੰਦੇ ਨੇ ਔਰ ਉਹੀ ਕੌਮਾਂ ਚਿਰਜੀਵੀ ਜਿੰਦਾ ਰਹਿੰਦੀਆਂ ਨੇ ਜਿਹੜੀਆਂ ਸ਼ਹਾਦਤ ਦੇਣਾ ਚਾਹੁੰਦੀਆਂ ਨੇ। ਔਰ ਅਸੀਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡਾ ਜਨਮ ਇੱਕ ਇਹੋ ਜਿਹੇ ਗੁਰਸਿੱਖ ਪਰਿਵਾਰ ਵਿੱਚ ਹੋਇਆ ਜਿਹੜਾ ਕਿ ਸਿੱਖੀ ਅਸੂਲਾਂ ਦੇ ਵਿੱਚ ਬੜਾ ਪਰਪੱਕ ਹੈ। ਮੈਨੂੰ ਯਾਦ ਹੈ ਕਿ ਮੈਂ ਜਦੋਂ ਬਚਪਨ ਵਿੱਚ ਵੀ ਹੁੰਦੀ ਸੀ, ਕਾਲਜ ਵਿੱਚ ਪੜ੍ਹਦੀ ਸੀ, ਤਾਂ ਮੈਂ ਹੋਰ ਕੁੜੀਆਂ ਦੀ ਤਰ੍ਹਾਂ ਜਾਂ ਹੋਰ ਬੱਚਿਆਂ ਦੀ ਤਰ੍ਹਾਂ ਲਿਟਰੇਚਰ ਮੈਨੂੰ ਪੜ੍ਹਨ ਦਾ ਸ਼ੌਂਕ ਸੀ, ਪਰ ਮੈਂ ਕੋਈ ਐਰਾ ਗੈਰਾ ਨਾਵਲ ਵਗੈਰਾ ਨਾ ਪੜ੍ਹ ਕੇ ਸ਼ਹੀਦਾਂ ਦੀਆਂ ਜੀਵਨੀਆਂ, ਸਿੱਖ ਇਤਿਹਾਸ ਨਾਲ ਸੰਬੰਧਿਤ ਜੀਵਨੀਆਂ ਉਹੀ ਪੜ੍ਹਦੀ ਸੀ। ਉਹ ਸੱਚ ਜਾਣਿਓ, ਜਦੋਂ ਮੈਂ ਸਿੱਖ ਇਤਿਹਾਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਾਰੇ ਔਰ ਇੱਕ ਜਿਹੜੀਆਂ ਜੁਝਾਰੂ ਸਿੰਘਣੀਆਂ ਬਾਰੇ, ਜਿਸ ਤਰ੍ਹਾਂ ਬੀਬੀ ਸ਼ਰਨ ਕੌਰ, ਮਾਤਾ ਭਾਗ ਕੌਰ ਜੀ ਬਾਰੇ ਪੜ੍ਹਦੀ ਸੀ, ਤਾਂ ਮੇਰੇ ਲੂੰ ਕੰਡੇ ਇੱਦਾਂ ਖੜੇ ਹੁੰਦੇ ਸੀ ਕਿ ਮੈਂ ਸੋਚਦੀ ਸੀ ਕਿ ਹੇ ਵਾਹਿਗੁਰੂ ਜੀ, ਕਦੀ ਕਾਸ਼ ਮੈਂ ਵੀ ਉਸ ਟਾਈਮ ਵਿੱਚ ਹੁੰਦੀ ਤਾਂ ਮੈਂ ਵੀ ਜ਼ਰੂਰ ਕੁਛ ਨਾ ਕੁਛ ਇਹੋ ਜਿਹਾ ਯੋਗਦਾਨ ਪਾਉਂਦੀ ਔਰ ਧਰਮ ਦੇ ਲਈ ਸ਼ਹੀਦ ਹੁੰਦੀ। ਤੇ ਸ਼ਾਇਦ ਛੇਤੀ ਹੀ ਮੈਂ ਆਪਣੇ ਬਾਰੇ ਦੱਸ ਦਿਆਂ ਕਿ ਉੱਨੀ ਸੌ ਅਠੱਤਰ ਦਾ ਜਦੋਂ ਸਾਕਾ ਹੋਇਆ, ਉਦੋਂ ਬੇਸ਼ੱਕ ਅਸੀਂ ਪੜ੍ਹਦੇ ਸੀਗੇ, ਪਰ ਉਸ ਦਾ ਅਸਰ ਮੇਰੇ ਮਨ ਤੇ ਬਹੁਤ ਜ਼ਿਆਦਾ ਹੋਇਆ ਜਦੋਂ ਨਿਰੰਕਾਰੀ ਕਾਂਡ ਹੋਇਆ। ਬੇਦੋਸ਼ੇ ਸਾਡੇ ਸਿੰਘਾਂ ਨੂੰ ਬਾਦਲ ਹੋਰਾਂ ਦੀ ਸ਼ਹਿ ਦੇ ਹੇਠ, ਅਕਾਲੀ ਸਰਕਾਰ ਦੀ ਸ਼ਹਿ ਦੇ ਹੇਠ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਸਾਡੇ ਤੇਰਾਂ ਸਿੰਘ ਸ਼ਹੀਦ ਕੀਤੇ ਗਏ, ਬਹੁਤ ਸਾਰੇ ਜ਼ਖਮੀ ਵੀ ਹੋਏ, ਕਿਉਂਕਿ ਜਿਹੜੇ ਸਾਡੇ ਸਿੰਘ ਤਦ ਸ਼ਹੀਦ ਹੋ ਗਏ, ਉਹ ਲੜਨ ਦੀ ਤਿਆਰੀ ਵਿੱਚ ਨਹੀਂ ਸੀਗੇ। ਉਹ ਤੇ ਅਰਜ਼ ਕਰਨ ਗਏ ਸੀ ਕਿ ਤੁਸੀਂ ਨਿਰੰਕਾਰੀ ਨੂੰ ਕਿ ਤੁਸੀਂ ਇਹ ਜਿਹੜਾ ਕੂੜ ਕੁਫਰ ਧਰਮ ਦੇ ਖਿਲਾਫ ਬੋਲ ਰਹੇ ਹੋ, ਇਹ ਬੰਦ ਕਰੋ। ਪਰ ਅੱਗੋਂ ਉਹ ਤਿਆਰੀ ਕਰੀ ਬੈਠੇ ਸੀ ਜਿਨ੍ਹਾਂ ਨੇ ਨਿਹੱਥਿਆਂ ਤੇ ਹਮਲਾ ਕਰ ਦਿੱਤਾ। ਗੁਰੂ ਪਿਆਰਿਓ, ਮੈਨੂੰ ਯਾਦ ਹੈ ਕਿ ਮੈਂ ਤਿੰਨ ਜੂਨ ਉੱਨੀ ਸੌ ਚੁਰਾਸੀ ਦਾ ਦਿਨ ਮੈਨੂੰ ਨਹੀਂ ਭੁੱਲਦਾ। ਉਸ ਤੋਂ ਪਹਿਲਾਂ ਵੀ ਮੈਂ ਬੇਸ਼ੱਕ ਦਲ ਖਾਲਸਾ ਦੇ ਬੈਨਰ ਹੇਠ ਕੁਝ ਕੰਮ ਕਰਦੀ ਰਹੀ ਹਾਂ ਫੀਲਡ ਵਿੱਚ। ਉਹ ਤਿੰਨ ਜੂਨ ਉੱਨੀ ਸੌ ਚੁਰਾਸੀ ਮੈਨੂੰ ਨਹੀਂ ਭੁੱਲ ਸਕਦੀ। ਉਦੋਂ ਮੈਂ ਘਰ ਸੀਗੀ ਆਪਣੇ ਔਰ ਮੈਂ ਉਧਰ ਸ਼ਹੀਦੀ ਸਮਾਗਮ ਵੀ ਸੀਗਾ, ਮੇਰੇ ਖਿਆਲ ਗੁਰੂ ਅਰਜਨ ਸਾਹਿਬ ਜੀ ਦਾ, ਉੱਥੇ ਗਈ ਸੀਗੀ ਅਟੈਂਡ ਕਰਨ। ਔਰ ਜਦੋਂ ਰਾਤ ਨੂੰ ਅਸੀਂ ਘਰ ਆਉਂਦੇ ਹਾਂ, ਜਿੱਦਣ ਉੱਥੇ ਸਮਾਗਮ ਸੀਗਾ, ਉਹ ਗੁਰਦੁਆਰਾ ਸਾਹਿਬ ਮੇਰੇ ਘਰ ਤੋਂ ਬੜਾ ਦੂਰ ਸੀਗਾ। ਔਰ ਮੈਂ ਆਪਣੇ ਪਰਿਵਾਰ ਵਾਲਿਆਂ ਨੂੰ ਕਹਿ ਗਈ ਸੀ ਕਿ ਮੈਂ ਰਾਤ ਦਾ ਪ੍ਰੋਗਰਾਮ ਹੀ ਅਟੈਂਡ ਕਰਨਾ ਹੈ, ਇਸ ਕਰਕੇ ਮੈਂ ਰਾਤ ਸ਼ਾਇਦ ਨਾ ਆ ਸਕਾਂ ਔਰ ਮੈਂ ਉੱਥੇ ਹੀ ਕਿਸੇ ਦੇ ਘਰ ਰਹਿਣਾ ਸੀਗਾ। ਅਸੀਂ ਦਿਨ ਦਾ ਪ੍ਰੋਗਰਾਮ ਕੀਤਾ। ਉਦੋਂ ਸ਼੍ਰੋਮਣੀ ਅਕਾਲੀ ਦਲ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਸੀਗੇ ਜਥੇਦਾਰ ਗੁਰਚਰਨ ਸਿੰਘ ਜੀ ਟੋੜਾ, ਔਰ ਹੋਰ ਵੀ ਕੁਝ ਲੀਡਰਸ਼ਿਪ ਉੱਥੇ ਪਹੁੰਚੀ ਸੀ, ਔਰ ਪਠਾਨਕੋਟ ਦੀ ਵੀ ਜਿਹੜੀ ਅਕਾਲੀ ਲੀਡਰਸ਼ਿਪ ਸੀਗੀ ਉੱਥੇ ਪਹੁੰਚੇ ਹੋਏ ਸੀਗੇ। ਉਹਨਾਂ ਸਾਰਿਆਂ ਨੇ ਮੈਨੂੰ ਕਿਹਾ ਕਿ ਤੁਸੀਂ ਰਾਤ ਦਾ ਪ੍ਰੋਗਰਾਮ ਅਟੈਂਡ ਕਰਕੇ ਹੀ ਜਾਣਾ ਤੇ ਤੁਸੀਂ ਦੂਰ ਹੋ ਤਾਂ ਸਾਡੇ ਘਰ ਆਏ। ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਮੈਂ ਉੱਥੋਂ ਦੇ ਇੱਕ ਲੋਕਲ ਜਥੇਦਾਰ ਦੇ ਘਰ ਰਹੀ ਔਰ ਰਾਤ ਨੂੰ ਆਉਂਦੀ ਸੀ, ਕਿਉਂਕਿ ਰਾਤ ਮੈਂ ਇਸ ਕਰਕੇ ਠਹਿਰੀ ਸੀ, ਮੈਨੂੰ ਵੀ ਕੁਝ ਕਵਿਤਾ ਲਿਖਣ ਦਾ ਔਰ ਕੁਝ ਕਵੀ ਦਰਬਾਰਾਂ ਵੀ ਅਟੈਂਡ ਕਰਨ ਦਾ ਵੀ ਸ਼ੌਕ ਹੁੰਦਾ ਸੀਗਾ। ਤੇ ਜਦੋਂ ਰਾਤ ਵੀ ਅਸੀਂ ਗੁਰਦੁਆਰਾ ਸਾਹਿਬ ਜਾਣ ਦੀ ਤਿਆਰੀ ਕਰਨ ਲੱਗੇ ਤੇ ਕੁਝ ਨੌਜਵਾਨ ਆਏ ਬਾਹਰ ਅੰਦਰ, ਕਹਿੰਦੇ ਜੀ ਬਾਹਰ ਤੇ ਆਰਮੀ ਦਾ ਰਾਜ ਹੋ ਗਿਆ, ਆਰਮੀ ਨੇ ਪੂਰੇ ਪੰਜਾਬ ਨੂੰ ਆਪਣੇ ਕਲਾਵੇ ਵਿੱਚ ਲਿਆ ਹੋਇਆ ਔਰ ਕਰਫਿਊ ਵੀ ਲੱਗਿਆ ਔਰ ਇੱਕ ਘੰਟੇ ਦਾ ਟਾਈਮ ਹੈ, ਕੋਈ ਆਪਣੇ ਘਰ ਜਿੱਥੇ ਜਿੱਥੇ ਹੈਗੇ ਆ, ਜੇ ਘਰਾਂ 'ਚ ਪਹੁੰਚਣਾ ਚਾਹੁੰਦਾ ਪਹੁੰਚ ਜਾਓ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਨੂੰ ਮੇਰੇ ਘਰ ਛੱਡੋ, ਪਰ ਉਹ ਕਹਿੰਦੇ ਕਿ ਨਹੀਂ, ਤੁਹਾਡਾ ਨਾਮ ਪਹਿਲਾਂ ਹੀ ਹਿੱਟ ਲਿਸਟ ਵਿੱਚ ਹੈ ਪੁਲਿਸ ਵਾਲਿਆਂ ਦੀ, ਇਸ ਕਰਕੇ ਅਸੀਂ ਇਹ ਰਿਸਕ ਨਹੀਂ ਲੈ ਸਕਦੇ, ਜਦੋਂ ਕਰਫਿਊ ਹਟੇਗਾ ਅਸੀਂ ਤੁਹਾਨੂੰ ਆਪੇ ਹੀ ਛੱਡ ਆਵਾਂਗੇ। ਔਰ ਉਹ ਤਿੰਨ ਦਿਨ ਮੈਂ ਜਾਣਦੇ ਮੈਂ ਕਿੱਦਾਂ ਗੁਜ਼ਾਰੇ, ਕਿਉਂਕਿ ਸਾਡੇ ਟੈਲੀਫੋਨ ਕਨੈਕਸ਼ਨ ਵੀ ਕੱਟ ਦਿੱਤੇ ਗਏ ਸੀਗੇ, ਜਿਹਦੇ ਨਾਲ ਮੈਂ ਆਪਣੇ ਘਰ ਵਾਲਿਆਂ ਨੂੰ ਦੱਸ ਦਿੰਦੀ ਕਿ ਅਸੀਂ ਠੀਕ ਠਾਕ ਹਾਂ। ਖੈਰ ਚਲੋ, ਤਿੰਨ ਦਿਨਾਂ ਬਾਅਦ ਪੰਜ ਛੇ ਜੂਨ ਨੂੰ ਜਦੋਂ ਸ਼ਾਮ ਨੂੰ ਥੋੜ੍ਹੀ ਜਿਹੀ ਢਿੱਲ ਮਿਲੀ ਹੈ, ਮੈਂ ਆਪਣੇ ਘਰ ਪਹੁੰਚਦੀ ਹਾਂ ਤਾਂ ਮੇਰੇ ਪੇਰੈਂਟਸ ਮੈਨੂੰ ਦੇਖ ਕੇ ਬੜੇ ਖੁਸ਼ ਹੁੰਦੇ ਨੇ, ਖੁਸ਼ੀ ਦੇ ਨਾਲ ਉਹਨਾਂ ਦੇ ਅੱਖਾਂ ਵਿੱਚ ਹੰਝੂ ਵੀ ਆ ਜਾਂਦੇ ਨੇ ਕਿ ਉਹ ਸਾਡੀ ਬੇਟੀ ਜਿਹੜੀ ਹੈ ਠੀਕ ਠਾਕ ਹੈ। ਰਾਤ ਪੈਂਦੀ ਹੈ, ਅਸੀਂ ਇੱਥੇ ਦਰਬਾਰ ਸਾਹਿਬ ਦਾ ਜੋ ਸਾਕਾ ਹੋਇਆ ਸੀ ਉਹੀ ਨਹੀਂ ਸੀ ਭੁੱਲ ਰਹੇ, ਇੱਕ ਦਰਦ ਸੀਗਾ ਅੰਦਰ ਬਹੁਤ ਜ਼ਿਆਦਾ, ਅਸੀਂ ਉਸੇ ਬਾਰੇ ਵਿਚਾਰ ਕਰ ਰਹੇ ਸੀਗੇ ਤੇ ਨੀਂਦ ਕਿੱਥੇ ਆਉਣੀ ਸੀਗੀ। ਇਹੀ ਵਿਚਾਰਾਂ ਕਰਦਿਆਂ ਪਤਾ ਨਹੀਂ ਕਦੋਂ ਰਾਤ ਦੇ ਬਾਰਾਂ ਵੱਜ ਗਏ। ਮੈਂ ਦੇਖਿਆ ਕਿ ਮੈਨੂੰ ਬਾਹਰੋਂ ਦਗੜ ਦਗੜ ਆਵਾਜ਼ ਦੀ ਸੁਣਦੀ ਹੈ। ਮੈਨੂੰ ਇੰਨਾ ਖਦਸ਼ਾ ਸੀ ਕਿ ਪੰਜਾਬ ਪੁਲਿਸ ਮੈਨੂੰ ਕਿਸੇ ਵੇਲੇ ਵੀ ਅਰੈਸਟ ਕਰ ਸਕਦੀ ਹੈ, ਪਰ ਇਸ ਗੱਲ ਦਾ ਚਿੱਤ ਚੇਤਾ ਵੀ ਨਹੀਂ ਸੀ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਆਰਮੀ ਮੇਰੇ ਘਰ ਨੂੰ ਇਹੋ ਜਿਹਾ ਘੇਰਾ ਪਾਏਗੀ ਕਿ ਜਿਵੇਂ ਪਤਾ ਨਹੀਂ ਮੈਂ ਕੋਈ ਦੋਸ਼ੀ ਹਾਂ, ਕਿਹੜੇ ਕੋਈ ਜਸੂਸ ਹਾਂ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਮੈਨੂੰ ਕੋਈ ਦੋਸ਼, ਕਿਸ ਦੋਸ਼ ਦੇ ਤਹਿਤ ਹਿੰਦੁਸਤਾਨ ਦੀ ਆਰਮੀ ਨੇ, ਹਿੰਦੁਸਤਾਨ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ।
ਬਾਰਾਂ ਇੱਕ ਵਜੇ ਨਾਲ ਜਦੋਂ ਸਾਡੇ ਘਰ ਆਰਮੀ ਅੰਦਰ ਐਂਟਰ ਕਰਦੀ ਹੈ ਤੇ ਬਾਹਰ ਦੇਖਿਆ ਕਿ ਗੁਆਂਢੀਆਂ ਦੀਆਂ ਛੱਤਾਂ ਉੱਤੇ ਵੀ ਆਰਮੀ ਐਦਾਂ ਖਲੋਤੀ ਸੀਗੀ ਹਥਿਆਰ ਤਾਣ ਕੇ, ਜਿਵੇਂ ਪਤਾ ਨਹੀਂ ਕਿੰਨਾ ਕੁ ਵੱਡਾ ਅੱਗੋਂ ਕੋਈ ਯੋਧਾ ਹੈਗਾ। ਖੈਰ ਚਲੋ, ਐਦਾਂ ਕੋਈ ਹੁਣ ਜਦੋਂ ਉਹ ਆਰਮੀ ਵਾਲੇ ਅੰਦਰ ਆਏ, ਉਹਨਾਂ ਨੇ ਮੇਰੇ ਬਾਰੇ ਪੁੱਛ ਲਿਆ ਕਿ ਕੁਲਵਿੰਦਰ ਕੌਰ ਜੀ ਤੁਸੀਂ ਹੋ? ਮੈਂ ਕਿਹਾ ਜੀ ਹਾਂਜੀ, ਦੱਸੋ। ਕਹਿੰਦੇ ਤੁਹਾਡੇ ਅਸੀਂ ਤੁਹਾਨੂੰ ਗ੍ਰਿਫਤਾਰ ਕਰਨਾ। ਮੈਂ ਕਿਹਾ ਜੀ ਕਿਸ ਜ਼ੁਲਮ ਦੇ ਤਹਿਤ? ਉਹ ਕਹਿੰਦੇ ਅਸੀਂ ਤੁਹਾਨੂੰ ਬਾਅਦ ਚ ਦੱਸ ਦੇਂਗੇ। ਉਹਨਾਂ ਨੇ ਤਲਾਸ਼ੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਮੇਰੀ ਤਲਾਸ਼ੀ ਲਈ, ਮੈਨੂੰ ਅੰਦਰ ਸੋਫੇ ਤੇ ਬਿਠਾ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਸਾਰੇ ਘਰ ਦੀ ਤਲਾਸ਼ੀ ਲਈ, ਇੱਥੋਂ ਤੱਕ ਕਿ ਲੂਣ ਮਿਰਚ ਮਸਾਲਿਆਂ ਵਾਲੇ ਡੱਬੇ ਵੀ ਨਹੀਂ ਛੱਡੇ, ਪਤਾ ਨਹੀਂ ਇਹਨਾਂ 'ਚ ਜਿਵੇਂ ਬਰੂਦ ਭਰਿਆ ਹੁੰਦਾ। ਖੈਰ ਚਲੋ, ਆਪਣੀ ਪੂਰੀ ਕਾਰਗੁਜ਼ਾਰੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਮੇਰਾ ਇੱਕ ਕਿਤਾਬਾਂ ਵਾਲਾ ਰੈਕ ਬਣਿਆ ਹੋਇਆ ਸੀਗਾ, ਉਹਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ। ਉਹਦੇ ਵਿੱਚੋਂ ਪਤਾ ਨਹੀਂ ਉਹਨਾਂ ਨੂੰ ਕਿਹੜੇ ਡਾਕੂਮੈਂਟਸ ਮਿਲੇ। ਇਹ ਡੋਗਰਾ ਰੈਜੀਮੈਂਟ ਸੀਗੀ, ਇੱਕੋ ਹੀ ਕੈਪਟਨ ਰੈਂਕ ਦਾ ਬੰਦਾ ਸਰਦਾਰ ਸੀਗਾ। ਉਹ ਕਹਿੰਦਾ ਜੀ ਯਹੀ ਕਾਗਜ਼ ਦਾ ਟੁਕੜਾ ਬਹੁਤ ਹੈ ਆਪਕੋ ਦਸ ਸਾਲ ਅੰਦਰ ਕਰਨੇ ਕੇ ਲਈ, ਤੇ ਹੁਣ ਤੁਸੀਂ ਸਾਡੀ ਹਿਰਾਸਤ ਵਿੱਚ ਹੋ ਤੇ ਜੇ ਤੁਸੀਂ ਦੌੜਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਤੁਹਾਨੂੰ ਸ਼ੂਟ ਕਰ ਦਾਂਗੇ। ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਸਰ, ਤੁਹਾਡੀ ਹਿੰਦੁਸਤਾਨ ਦੀ ਸਰਕਾਰ ਦਾ ਕਾਨੂੰਨ ਹੈ। ਮੈਂ ਏਦਾਂ ਹੀ ਕਿਹਾ ਕਿ ਤੁਹਾਡੇ ਹਿੰਦੁਸਤਾਨ ਦੀ ਸਰਕਾਰ ਦਾ ਕਾਨੂੰਨ ਹੈ ਕਿ ਲੇਡੀਜ਼ ਨੂੰ ਲੇਡੀਜ਼ ਫੋਰਸ ਹੀ ਅਰੈਸਟ ਕਰ ਸਕਦੀ ਹੈ। ਤੁਸੀਂ ਲੇਡੀਜ਼ ਫੋਰਸ ਲਿਆਓ ਤੇ ਮੈਨੂੰ ਗ੍ਰਿਫਤਾਰ ਕਰ ਲਓ, ਅਦਰਵਾਈਜ਼ ਮੈਂ ਤੋਂ ਨਹੀਂ ਹਿਲਾਂਗੀ, ਬੇਸ਼ੱਕ ਮੈਨੂੰ ਸ਼ੂਟ ਕਰ ਲਓ। ਮੈਨੂੰ ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕਿਵੇਂ ਰਹਿਮ ਆ ਗਿਆ। ਜਿਸ ਤਰ੍ਹਾਂ ਆਪਾਂ ਸੁਣਦੇ ਹਾਂ, ਉਹ ਜ਼ਬਰਦਸਤੀ ਘਸੀਟ ਕੇ ਵੀ ਖੜ ਸਕਦੇ ਸੀਗੇ, ਪਰ ਇਹ ਕੁਦਰਤ ਦਾ ਇੱਕ ਕਰਿਸ਼ਮਾ ਸੀਗਾ, ਉਹਨਾਂ ਦੇ ਉਹਨਾਂ ਨੇ ਵਾਇਲੈਂਸ ਕੀਤੀ ਔਰ ਮੇਰੇ ਕੋਲ ਲੇਡੀਜ਼ ਫੋਰਸ ਵੀ ਅਵੇਲੇਬਲ ਹੋ ਗਈ ਔਰ ਮੈਨੂੰ ਗ੍ਰਿਫਤਾਰ ਕਰਕੇ ਆਰਮੀ ਹੈੱਡਕੁਆਟਰ ਮੈਮੂਨ, ਪਠਾਨਕੋਟ ਦੇ ਨਾਲ ਹੀ ਹੈ, ਉੱਥੇ ਲੈ ਗਏ। ਉੱਥੇ ਪਹਿਲੇ ਦਿਨ ਜਦੋਂ ਉਹਨਾਂ ਨੇ ਇੰਟਰੋਗੇਸ਼ਨ ਸੈਂਟਰ 'ਚ ਖੜਿਆ, ਇੰਟਰੋਗੇਟ ਕੀਤਾ, ਪੁੱਛਗਿੱਛ ਕੀਤੀ, ਕੁਝ ਬ੍ਰਿਗੇਡੀਅਰ ਰੈਂਕ ਦੇ ਬੰਦੇ ਸੀਗੇ, ਉਹਨਾਂ ਨੇ ਬੜੀ ਪੋਲਾਈਟਲੀ ਉਹ ਠੀਕ ਢੰਗ ਨਾਲ ਪੁੱਛਗਿੱਛ ਕੀਤੀ। ਉਸ ਤੋਂ ਬਾਅਦ ਫਿਰ ਮੈਨੂੰ ਮੇਰੀ ਬੈਰਕ ਵਿੱਚ ਭੇਜ ਦਿੱਤਾ ਗਿਆ। ਉਸ ਤੋਂ ਨੈਕਸਟ ਡੇ ਮੈਂ ਜਾਣਦੀ ਹਾਂ ਜਾਂ ਮੇਰਾ ਪਰਮਾਤਮਾ ਜਾਣਦਾ ਹੈ ਕਿ ਕੀ ਜ਼ੁਲਮ ਤਸ਼ੱਦਦ ਉਹਨਾਂ ਨੇ ਆਰਮੀ ਵਾਲਿਆਂ ਨੇ ਢਾਣੇ ਸ਼ੁਰੂ ਕੀਤੇ। ਇੰਨਾ ਜ਼ਿਆਦਾ ਉਹਨਾਂ ਨੇ ਤਸ਼ੱਦਦ ਕੀਤਾ, ਵੱਟ ਤੱਕ ਮਾਰੇ, ਬੰਦੂਕ ਦੀਆਂ ਗੋਲੀਆਂ ਦਿਖਾਉਂਦੇ ਸੀਗੇ ਕਿ ਜੇ ਤੁਸੀਂ ਨਹੀਂ ਕੋਈ ਦੱਸੋਗੇ ਤਾਂ ਅਸੀਂ ਤੁਹਾਨੂੰ ਇੱਥੇ ਵੀ ਖਤਮ ਕਰ ਸਕਦੇ ਹਾਂ। ਕਦੀ ਧੁੱਪੇ ਖੜਾ ਕਰ ਕਰਕੇ ਇਹ ਅੱਖਾਂ ਤੇ ਸਰਚ ਲਾਈਟਸ ਪਾਉਣੀਆਂ, ਕਰੰਟਸ ਲਗਾਉਣੇ ਸਰੀਰਾਂ ਦੇ। ਮੈਂ ਬਿਆਨ ਨਹੀਂ ਕਰ ਸਕਦੀ ਕਿ ਜੋ ਕੁਝ ਉਸ ਟਾਈਮ ਤੇ ਉਹਨਾਂ ਨੇ ਕੀਤਾ। ਪਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਕੇ ਤੁਰੀ ਸੀ ਘਰ ਤੋਂ ਕਿ ਹੇ ਵਾਹਿਗੁਰੂ ਜੀ, ਮੈਨੂੰ ਇੰਨਾ ਹੌਸਲਾ ਔਰ ਇੰਨਾ ਬਲ ਬਖਸ਼ਿਓ ਕਿ ਮੈਂ ਇਸ ਜ਼ਾਲਮ ਹਕੂਮਤ ਦੇ ਜੋ ਵੀ ਜ਼ੁਲਮ ਕਰੇਗੀ ਉਹਨੂੰ ਖਿੜੇ ਮੱਥੇ ਸਹਿ ਸਕਾਂ, ਉਹ ਕੌਮ ਨੂੰ ਕੋਈ ਕਲੰਕ ਨਾ ਲੱਗੇ। ਸ਼ਾਇਦ ਮੇਰੀ ਇਹ ਅਰਦਾਸ ਹੀ ਸੀਗੀ, ਵਾਹਿਗੁਰੂ ਦੇ ਚਰਨਾਂ ਵਿੱਚ ਸੁਣੀ ਗਈ ਕਿ ਮੈਂ ਡੋਲੀ ਨਹੀਂ। ਮੈਂ ਕਿਹਾ ਜੀ ਠੀਕ ਹੈ, ਸਾਡੀ ਤਾਂ ਸ਼ੁਰੂ ਤੋਂ ਟੱਕਰ ਹੀ ਦਿੱਲੀ ਸਰਕਾਰ ਨਾਲ ਰਹੀ ਹੈ, ਇਹ ਕੋਈ ਨਵੀਂ ਗੱਲ ਨਹੀਂ। ਔਰ ਸਾਡੀ ਕੌਮ ਇੱਕ ਮਾਰਸ਼ਲ ਕੌਮ ਹੈ ਔਰ ਮਾਰਸ਼ਲ ਕੌਮਾਂ ਦੇ ਜੁਝਾਰੂ ਸਿੰਘ ਜਾਂ ਸਿੰਘਣੀਆਂ ਕਦੇ ਝੁਕਦੀਆਂ ਨਹੀਂ ਹੈ, ਹਰ ਤਰ੍ਹਾਂ ਦਾ ਜ਼ੁਲਮ ਤਸ਼ੱਦਦ ਸਹਿ ਸਕਦੀ ਹੈ। ਉਹਨਾਂ ਨੇ ਜੋ ਕੀਤਾ, ਪੰਦਰਾਂ ਦਿਨ ਮੇਰੇ ਤੇ ਜੋ ਉਹਨਾਂ ਨੇ ਕਹਿਰ ਢਾਇਆ, ਮੈਂ ਜਾਣਦੀ ਹਾਂ। ਵਿੱਚ ਵਿੱਚ ਪੰਜਾਬ ਪੁਲਿਸ ਵਾਲੇ ਆਉਂਦੇ ਸੀਗੇ, ਉਹ ਇੰਟਰੋਗੇਟ ਕਰਦੇ ਸੀਗੇ, ਪੁੱਛ ਗਿੱਛ। ਖੈਰ ਚਲੋ, ਕਿਸੇ ਤਰ੍ਹਾਂ ਨਾਲ ਪੰਦਰਾਂ ਦਿਨ ਲੰਘੇ। ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਮੇਰੇ ਪਰਿਵਾਰ ਵਾਲਿਆਂ ਤੇ ਕੀ ਬੀਤੀ। ਮੈਂ ਦਿਲ ਵਿੱਚ ਸੋਚਦੀ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਮੈਂ ਕਿੱਥੇ ਹਾਂ। ਪਰ ਪੰਦਰਾਂ ਦਿਨਾਂ ਬਾਅਦ ਜਦੋਂ ਮੈਨੂੰ ਪਹਿਲੇ ਦਿਨ ਉਹਨਾਂ ਨੇ ਅਦਾਲਤ ਵਿੱਚ ਪੇਸ਼ ਕੀਤਾ ਤੇ ਮੈਂ ਦੇਖ ਕੇ ਹੈਰਾਨ ਰਹਿ ਗਈ ਕਿ ਮੇਰੇ ਮਾਤਾ ਪਿਤਾ ਦੇ ਨਾਲ ਪਿੰਡ ਦੇ, ਸ਼ਹਿਰ ਦੇ ਸਾਰੇ ਹੀ ਪਤਵੰਤੇ ਸੱਜਣ ਪਹੁੰਚੇ ਹੋਏ ਸੀਗੇ ਪਠਾਨਕੋਟ ਸ਼ਹਿਰ, ਔਰ ਇਹਨਾਂ ਨੂੰ ਦੇਖ ਕੇ ਮੈਨੂੰ ਹੌਸਲਾ ਅਫਜ਼ਾਈ ਜ਼ਰੂਰ ਹੋ ਗਈ। ਉਸ ਤੋਂ ਬਾਅਦ ਫਾਰਮੈਲਿਟੀ ਹੋਈ, ਅਦਾਲਤ ਵਿੱਚ ਪੇਸ਼ ਕੀਤਾ ਗਿਆ। ਜਦੋਂ ਮੈਂ ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਤੇ ਮੈਂ ਦੇਖਿਆ ਕਿ ਉੱਥੇ ਤੇ ਜਲੰਧਰ ਦੀ ਰੇਲਵੇ ਪੁਲਿਸ ਵੀ ਪਹੁੰਚੀ ਹੋਈ ਹੈ ਰਿਮਾਂਡ ਲੈਣ ਵਾਸਤੇ। ਉਹਨਾਂ ਨੇ ਮੇਰਾ ਰਿਮਾਂਡ ਮੰਗਿਆ ਔਰ ਕੇਸ ਕੀ ਪਾਇਆ ਸੀਗਾ? ਇੰਦਰਾ ਗਾਂਧੀ ਨੂੰ ਥ੍ਰੈਟ ਲੈਟਰ ਲਿਖਣ ਦਾ, ਕਿਉਂਕਿ ਮੇਰਾ ਨਾਮ ਸੀਗਾ ਕੁਲਵਿੰਦਰ ਕੌਰ ਔਰ ਮੈਨੂੰ ਮੇਰਾ ਨਿੱਕ ਨਾਮ ਸੀਗਾ ਬੇਬੀ। ਬੇਬੀ ਘਰ ਕਹਿੰਦੇ ਸੀਗੇ ਤੇ ਉਹ ਉੱਤੇ ਲਿਖਿਆ ਹੋਇਆ ਸੀਗਾ, ਕੋਈ ਲੈਟਰ ਪੈਡ ਉਹਨਾਂ ਕੋਲ ਆਇਆ ਸੀਗਾ ਬੀ ਕੇ ਬੱਬਰ ਖਾਲਸਾ। ਉਹਨਾਂ ਨੇ ਬੀ ਕੇ ਨੂੰ ਉਲਟਾ ਕਰਕੇ ਕੁਲਵਿੰਦਰ ਬੇਬੀ ਬਣਾ ਕੇ ਫਾਰਮੈਟ ਪਾ ਦਿੱਤੀ। ਅਸੀਂ ਕਿਹਾ ਚਲੋ ਠੀਕ ਹੈ, ਪਾ ਲਓ। ਹੁਣ ਜਲੰਧਰ ਦੀ ਰੇਲਵੇ ਪੁਲਿਸ ਮੈਨੂੰ ਆਪਣੇ ਨਾਲ ਰਿਮਾਂਡ ਤੇ ਲੈ ਗਏ। ਉੱਥੇ ਵੀ ਦਸ ਦਿਨ ਇਹੀ ਕੁਝ ਹੁੰਦਾ ਰਿਹਾ, ਇਹੀ ਕੁਝ ਪੁੱਛਦੇ ਰਹੇ। ਖੈਰ ਚਲੋ, ਦਸਾਂ ਦਿਨਾਂ ਦੇ ਉੱਥੇ ਮੈਨੂੰ ਰਿਮਾਂਡ ਤੋਂ ਬਾਅਦ ਇਹਨਾਂ ਨੇ ਮੈਨੂੰ ਪਹਿਲਾਂ ਹੁਸ਼ਿਆਰਪੁਰ ਜੇਲ੍ਹ, ਫਿਰ ਕੁਝ ਟਾਈਮ ਮੈਂ ਲੁਧਿਆਣਾ ਜੇਲ੍ਹ ਰਹੀ ਹਾਂ ਔਰ ਫਿਰ ਬਾਅਦ ਵਿੱਚ ਮੇਰੇ ਮੇਰਾ ਜ਼ਿਲ੍ਹਾ ਗੁਰਦਾਸਪੁਰ ਸੀਗਾ ਤੇ ਮੈਨੂੰ ਗੁਰਦਾਸਪੁਰ ਜੇਲ੍ਹ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ। ਔਰ ਮੈਂ ਮਨ ਵਿੱਚ ਧਾਰਿਆ ਹੋਇਆ ਸੀਗਾ ਕਿ ਪਹਿਲੀ ਗੱਲ ਕਿ ਮੈਂ ਮੈਰਿਜ ਕਰਵਾਉਣੀ ਹੀ ਨਹੀਂ ਹੈ, ਨਫ਼ਰਤ ਹੈ, ਕਿਉਂਕਿ ਅਸੀਂ ਆਪਣੇ ਪੇਰੈਂਟਸ ਵਾਲੇ ਪਾਸੋਂ ਸਿਰਫ ਭੈਣਾਂ ਹੀ ਸੀਗੇ, ਮੇਰਾ ਰੀਅਲ ਬ੍ਰਦਰ ਨਹੀਂ ਸੀ ਹੈਗਾ ਕੋਈ ਵੀ। ਔਰ ਪਾਪਾ ਮੇਰੇ ਆਰਮੀ ਚੋਂ ਕੈਪਟਨ ਰਿਟਾਇਰ ਹੋਏ ਸੀ ਤੇ ਉਹ ਵੀ ਕਹਿੰਦੇ ਕਿ ਠੀਕ ਹੈ, ਪਰ ਇੰਨੀ ਖੁੱਲ੍ਹ ਦਿੱਤੀ ਸੀ ਕਿ ਮੈਨੂੰ ਪਤਾ ਨਹੀਂ ਸੀਗਾ ਕਿ ਜੇਲ੍ਹ ਵਿੱਚ ਹੀ ਮੇਰਾ ਕਿਸੇ ਐਸੇ ਯੋਧੇ ਨਾਲ ਮੇਲ ਹੋ ਜਾਊਗਾ, ਕਿਉਂਕਿ ਮੈਂ ਮਨ ਵਿੱਚ ਸੋਚਿਆ ਸੀ ਆ ਵੈਸੇ ਮੈਰਿਜ ਕਰਵਾਉਣੀ ਨਹੀਂ ਹੈ, ਬਟ ਜੇਕਰ ਕਰਵਾਈ ਤਾਂ ਕਿਸੇ ਜੁਝਾਰੂ ਯੋਧੇ ਨਾਲ ਹੀ ਕਰਵਾਵਾਂਗੀ। ਔਰ ਵਾਹਿਗੁਰੂ ਨੇ ਸੁਣੀ ਔਰ ਪਰਮਜੀਤ ਦੇ ਨਾਲ ਮੇਰਾ ਜੇਲ੍ਹ ਵਿੱਚ ਮੇਲ ਹੋ ਗਿਆ। ਔਰ ਪਰਮਜੀਤ ਹੋਰਾਂ ਨਾਲ ਜਦੋਂ ਮੇਲ ਹੁੰਦਾ ਹੈ, ਸਾਡੀ ਪੇਰੈਂਟਸ ਆਉਂਦੇ ਨੇ, ਉਹਨਾਂ ਦੇ ਮਨ ਵਿੱਚ ਵੀ ਭਾਵਨਾ ਆ ਗਈ ਕਿ ਮੈਂ ਮਨ ਵੀ ਮੈਂ ਕਿਸੇ ਦਲੇਰ ਸਿੰਘ ਦੇ ਨਾਲ ਹੀ ਮੈਰਿਜ ਕਰਵਾਉਣੀ ਹੈ, ਕਿਸੇ ਖਾੜਕੂ ਵਿਚਾਰਧਾਰਾ ਦੀ। ਸਾਡੇ ਵਿਚਾਰਧਾਰਾ ਮਿਲਦੀ ਸੀ। ਅਸ- ਦੋਨਾਂ ਦੇ ਪੇਰੈਂਟਸ ਨੇ ਆਪਸ ਵਿੱਚ ਗੱਲ ਕੀਤੀ, ਦੋਨਾਂ ਦੇ ਸਾਡੇ ਪੇਰੈਂਟਸ ਵਿਲਿੰਗ ਹੋ ਗਏ ਔਰ ਗੁਰਦਾਸਪੁਰ ਦੇ ਸੈਂਟਰ ਜੇਲ੍ਹ ਦੇ ਅੰਦਰ ਹੀ ਸਿੰਘਾਂ ਨੇ ਮਿਲ ਕੇ ਸਾਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ ਕਿਹੜੇ ਵੇਲੇ ਉਹਨਾਂ ਨੇ ਉੱਥੇ ਹੀ ਜਿਹੜੀ ਕੋਈ ਠਾਕੇ ਦੀ ਕੋਈ ਐਦਾਂ ਦੇ ਅੰਗੇਜਮੈਂਟ ਦੀ ਰਸਮ ਹੁੰਦੀ ਹੈ, ਉਹ ਵੀ ਤੈਅ ਕਰ ਲਈ। ਔਰ ਬੜਾ ਮਾਣ ਜਿਹਾ ਮਹਿਸੂਸ ਹੋਇਆ। ਗੁਰਦਾਸਪੁਰ ਜੇਲ੍ਹ ਦੇ ਉਦੋਂ ਅਧਿਕਾਰੀ ਵੀ ਕਹਿੰਦੇ ਸੀਗੇ ਕਿ ਤੁਸੀਂ ਇੱਕ ਇਤਿਹਾਸ ਰਚ ਦਿੱਤਾ ਕਿ ਜੇਲ੍ਹ ਦੇ ਅੰਦਰ ਅੰਗੇਜਮੈਂਟ ਕਰਵਾ ਕੇ। ਖੈਰ ਚਲੋ, ਅੰਗੇਜਮੈਂਟ ਤੋਂ ਬਾਅਦ ਛੇਤੀ ਹੀ ਜਦੋਂ ਪਹਿਲਾਂ ਮੇਰੀ ਬੇਲ ਆਊਟ ਹੁੰਦੀ ਹੈ ਇੱਕ ਸਾਲ ਦੋ ਮਹੀਨੇ ਬਾਅਦ, ਬਾਅਦ ਵਿੱਚ ਪਰਮਜੀਤ ਵੀ ਬੇਲ ਤੇ ਆਉਂਦੇ ਨੇ, ਤਾਂ ਛੇਤੀ ਤਿੰਨ ਦਸੰਬਰ ਉੱਨੀ ਸੌ ਪਚਾਸੀ ਨੂੰ ਸਾਡੀ ਮੈਰਿਜ ਹੋ ਜਾਂਦੀ ਹੈ ਪਠਾਨਕੋਟ ਸ਼ਹਿਰ ਦੇ ਅੰਦਰ। ਔਰ ਮੈਰਿਜ ਤੋਂ ਬਾਅਦ ਉਨ ਬਾਰਾਂ ਦਸੰਬਰ ਉੱਨੀ ਸੌ ਪਚਾਸੀ ਨੂੰ ਮੈਰਿਜ ਹੋਈ ਹੈ ਔਰ ਨੌ ਅਪ੍ਰੈਲ ਉੱਨੀ ਸੌ ਇਕਾਨਵੇਂ ਨੂੰ ਪਰਮਜੀਤ ਹੋਰੀ ਸ਼ਹਾਦਤ ਦਾ ਫਿਰ ਪਿਆਲਾ ਪੀ ਜਾਂਦੇ ਨੇ। ਦੇਖਣ ਨੂੰ ਇਹ ਸਵਾ ਪੰਜ ਸਾਲ ਦਾ ਵਕਫਾ ਸੀ, ਪਰ ਉਹ ਸਵਾ ਪੰਜ ਸਾਲ ਦੇ ਵਕਫੇ ਵਿੱਚ ਮੈਂ ਕਈ ਵਾਰ ਦਿਨ ਗਿਣਦੀ ਹਾਂ ਕਿ ਅਸੀਂ ਇਕੱਠੇ ਕਿੰਨਾ ਕੁ ਰਹੇ ਹਾਂ। ਮੇਰੇ ਖਿਆਲ ਸੱਠ ਸੱਤਰ ਦਿਨ ਵੀ ਨਹੀਂ ਬਣਦੇ ਸੀਗੇ ਜਿਹੜੇ ਅਸੀਂ ਇਕੱਠੇ ਰਹੇ ਹਾਂ। ਔਰ ਉਹ ਵੀ ਕਿੱਦਾਂ, ਕਦੀ ਕਿਸੇ ਦੇ ਘਰਾਂ ਵਿੱਚ ਅਸੀਂ ਲੁਕ ਛਿਪ ਕੇ ਮਿਲਦੇ ਸੀ, ਕਦੇ ਲੋਕਾਂ ਦੀਆਂ ਬੰਬੀਆਂ ਤੇ ਜਾ ਕੇ ਮਿਲਦੇ ਸੀ। ਮੈਨੂੰ ਅੱਜ ਵੀ ਨਹੀਂ ਭੁੱਲਦੇ ਉਹ ਮਾਘ ਦੀਆਂ ਠੰਡੀਆਂ ਰਾਤਾਂ, ਅੱਜ ਵੀ ਨਹੀਂ ਭੁੱਲਦੇ ਸੌਣ ਭਾਦੋਂ ਦੇ ਚੁਮਾਸੇ, ਜਿਹੜੀਆਂ ਅਸੀਂ ਬਗਾਨੇ ਲੋਕਾਂ ਦੀ ਤਰ੍ਹਾਂ, ਚੋਰਾਂ ਦੀ ਤਰ੍ਹਾਂ ਲੁਕ ਲੁਕ ਕੇ ਲੋਕਾਂ ਦੀਆਂ ਬੰਬੀਆਂ ਤੇ ਥੱਲੇ ਪਰਾਲੀਆਂ ਵਿਛਾ ਕੇ ਅਸੀਂ ਉਹ ਬਿਤਾਏ ਦਿਨ। ਖੈਰ ਚਲੋ, ਕਹਿਣ ਨੂੰ ਤਾਂ ਬਹੁਤ ਕੁਛ ਹੈ, ਇੱਕ ਲੰਬੀ ਕਹਾਣੀ ਹੈ, ਟਾਈਮ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ। ਸਾਡੇ ਕੋਲ ਆਪਣਾ ਕਵੀਸ਼ਰੀ ਜਥੇ ਵੀ ਪਹੁੰਚ ਗਏ ਨੇ ਔਰ ਮੈਂ ਇੱਥੇ ਹੀ ਬਸ ਕਰਦੀ ਹਾਂ। ਬਾਅਦ ਵਿੱਚ ਟਾਈਮ ਲਵਾਂਗੀ ਤਾਂ ਫਿਰ ਵਿਚਾਰ ਸਾਂਝੇ ਕਰਾਂਗੀ। ਇੱਥੇ ਹੀ ਖਿਮਾ ਦੀ ਇਜਾਜ਼ਤ ਹੈਗਾ, ਕੁਛ ਵੱਧ ਘੱਟ ਕਹਿ ਗਈ ਹੋਵਾਂ ਤਾਂ ਮਾਫੀ ਮੰਗਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।